ਲੋ ਜੀ, ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਪਿਓ ਪੁੱਤ ਦੀ ਜੋੜੀ ਦੀਆਂ ਨੇ। ਯਾਨੀ ਕਿ ਪਿਓ ਪੁੱਤ ਦੀ ਵਿਗੜੀ ਹੋਈ ਚਾਲ ਵੀ ਤੁਹਾਨੂੰ ਦਿਖਾਈ ਦੇ ਰਹੀ ਹੋਏਗੀ, ਪੁਲਿਸ ਕਸਟਡੀ ਦੇ ਵਿੱਚ ਕਿਵੇਂ ਇੱਕ ਦੂਸਰੇ ਦੇ ਸਹਾਰੇ ਤੁਰਨਾ ਪੈ ਰਿਹਾ ਹੈ। ਕਿਉਂਕਿ ਠੀਕ ਹੈ, ਪੁੱਤ ਪਹਿਲਾਂ ਪਿਓ ਦਾ ਸਹਾਰਾ ਹੁੰਦਾ ਹੈ ਔਰ ਫਿਰ ਪਿਓ ਪੁੱਤ ਦਾ ਸਹਾਰਾ ਹੁੰਦਾ ਹੈ। ਇਹ ਤਾਂ ਗੱਲਾਂ ਸਾਡੀ ਜ਼ਿੰਦਗੀ ਦੀ ਸੱਚਾਈ ਹੈ, ਕਿਉਂਕਿ ਜਦੋਂ ਪੁੱਤ ਨੂੰ ਪਿਓ ਪਾਲਦਾ ਹੈ ਤੇ ਪਿਓ ਉਸ ਦਾ ਸਹਾਰਾ ਹੁੰਦਾ ਹੈ, ਤੇ ਜਦੋਂ ਬੁਢਾਪੇ ਦੇ ਵਿੱਚ ਪਿਓ ਨੂੰ ਪੁੱਤ ਪਾਲਦਾ ਹੈ ਤੇ ਪੁੱਤ ਉਸ ਦਾ ਸਹਾਰਾ ਹੁੰਦਾ ਹੈ। ਪਰ ਹੁਣ ਦੋਨੋਂ ਇੱਕ ਦੂਸਰੇ ਦਾ ਸਹਾਰਾ ਬਣ ਕੇ ਤੁਰ ਰਹੇ ਨੇ। ਕਿਉਂ? ਕਿਉਂਕਿ ਕਹਿੰਦੇ ਨੇ ਜੀ, ਮਾੜੇ ਕੰਮ ਦਾ ਮਾੜਾ ਨਤੀਜਾ। ਇਹਨਾਂ ਨੇ ਕੰਮ ਹੀ ਅਜਿਹਾ ਕੀਤਾ। ਇਹ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਜੀ ਨਾਭੇ ਦੀ ਪੁਲਿਸ ਨੇ, ਔਰ ਨਾਭਾ ਪੁਲਿਸ ਕਸਟਡੀ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਇਹਨਾਂ ਦੀ ਵਿਗੜੀ ਹੋਈ ਚਾਲ ਤੁਹਾਨੂੰ ਦਿਖਾਈ ਦੇ ਰਹੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਇਹਨਾਂ ਦੀ ਇਹ ਚਾਲ ਵਿਗੜੀ ਕਿਉਂ, ਆਖਰਕਾਰ ਇਹ ਹਾਲ ਹੋਇਆ ਕਿਉਂ ਔਰ ਪੁਲਿਸ ਕਸਟਡੀ 'ਚ ਪਹੁੰਚੇ ਕਿਉਂ? ਔਰ ਪਹੁੰਚੇ ਵੀ ਮਾੜੇ ਮੋਟੇ ਨਹੀਂ, ਲੰਬੇ ਹੱਥੀਂ ਗਏ ਨੇ। ਬਹੁਤ ਸਮਾਂ ਇਹਨਾਂ ਨੂੰ ਹੁਣ ਸਲਾਖਾਂ ਦੇ ਪਿੱਛੇ ਹੀ ਰਹਿਣਾ ਪੈਣਾ ਹੈ, ਕਿਉਂਕਿ ਕੰਮ ਹੀ ਇਹੋ ਜਿਹਾ ਸੀ। ਠੀਕ ਹੈ, ਪੈਸਿਆਂ ਦੀ ਕਮਾਈ ਆਂਦੀ ਕਿਸੇ ਨੂੰ ਮਾੜੀ ਨਹੀਂ ਲੱਗਦੀ, ਪਰ ਕਰਮ ਵੀ ਦੇਖਣਾ ਚਾਹੀਦਾ ਹੈ ਕਿ ਜੇਕਰ ਫੜੇ ਗਏ ਤਾਂ ਫਿਰ ਕੀ ਬਣੂਗਾ। ਇਹੀ ਕੁਝ ਬਣੂਗਾ ਜੀ ਜੋ ਇਹਨਾਂ ਦੇ ਨਾਲ ਬਣ ਗਿਆ। ਇਹਨਾਂ ਦੀ ਚਾਲ ਵੀ ਵਿਗੜ ਗਈ ਹੈ, ਇਹਨਾਂ ਦੀ ਢਾਲ ਵੀ ਵਿਗੜ ਗਈ ਹੈ, ਰੰਗ ਵੀ ਵਿਗੜ ਗਏ ਨੇ ਤੇ ਢੰਗ ਵੀ। ਹੁਣ ਦੱਸਦੇ ਹਾਂ ਹੋਇਆ ਕੀ। ਦਰਅਸਲ ਇਹ ਪਿਓ ਪੁੱਤ ਨਾਭੇ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਚਲਾਉਂਦੇ ਸੀ, ਯਾਨੀ ਕਿ ਮੈਡੀਕਲ ਸ਼ਾਪ, ਜਿਸ ਦੇ ਵਿੱਚ ਕੈਮਿਸਟ ਤੁਹਾਨੂੰ ਦੁਕਾਨ ਦੇ ਉੱਤੇ ਦਵਾਈਆਂ ਮਿਲਦੀਆਂ ਨਾ ਨੋਰਮਲ ਆਪਣੀ ਜ਼ਿੰਦਗੀ ਦੀਆਂ। ਸੋ ਇਹ ਉਹ ਦਵਾਈਆਂ ਵੇਚਦੇ ਸਨ, ਪਰ ਵੇਚਦੇ ਵੇਚਦੇ ਜੁਗਤ ਲੜਾਈ ਕਿ ਭਾਈ ਕਿਉਂ ਨਾ ਮੋਟੀ ਕਮਾਈ ਕਰੀਏ। ਸੋ ਇਹਨਾਂ ਨੇ ਨਸ਼ੀਲੀਆਂ ਦਵਾਈਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਔਰ ਇਹ ਦਾਅਵਾ ਪੁਲਿਸ ਦਾ ਹੈ। ਔਰ ਜੇਕਰ ਪੁਲਿਸ ਦੇ ਦਾਅਵੇ ਨੂੰ ਸਹੀ ਮੰਨੀਏ, ਪਹਿਲਾਂ ਤਾਂ ਇਹਨਾਂ ਦੀ ਦੁਕਾਨ ਦੇ ਉੱਤੇ ਰੇਡ ਕੀਤੀ ਗਈ ਤੇ ਜਦੋਂ ਦੁਕਾਨ ਤੇ ਪਹੁੰਚੇ ਤੇ ਜੀ ਕਹਿੰਦੇ ਜੀ ਥੋੜ੍ਹੀਆਂ ਜਿਹੀਆਂ ਦਵਾਈਆਂ ਮਿਲੀਆਂ। ਇਸ ਤੋਂ ਬਾਅਦ ਇਹਨਾਂ ਦੇ ਘਰ ਜਦੋਂ ਰੇਡ ਕੀਤੀ ਗਈ ਤੇ ਜ਼ਖੀਰਾ ਹੀ ਮਿਲ ਗਿਆ ਜੀ। ਭਾਰੀ ਗਿਣਤੀ 'ਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨਾਲ ਪੁੱਛਗਿੱਛ ਕੀਤੀ ਤੇ ਲੱਖਾਂ 'ਚ ਡਰੱਗ ਮਨੀ ਵੀ ਬਰਾਮਦ ਹੋ ਗਈ। ਜਿਹੜਾ ਪੈਸਾ ਇਹਨਾਂ ਨੇ ਨਸ਼ੀਲੀਆਂ ਦਵਾਈਆਂ ਵੇਚ-ਵੇਚ ਕੇ ਇਕੱਠਾ ਕੀਤਾ, ਉਹਦੇ ਵਿੱਚੋਂ ਵੀ ਕੁਝ ਰਕਮ ਬਰਾਮਦ ਕੀਤੀ ਗਈ ਹੈ। ਇਹ ਦਾਅਵਾ ਨਾਭਾ ਪੁਲਿਸ ਨੇ ਕੀਤਾ। ਇਸ ਤੋਂ ਬਾਅਦ ਹੁਣ ਇਹਨਾਂ ਦੋਵਾਂ ਦੇ ਖਿਲਾਫ NDPS act ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਔਰ ਇਹ ਧਾਰਾ ਜੇ ਕਿਸੇ ਤੇ ਲੱਗ ਜਾਂਦੀ ਹੈ ਜੀ, ਤੇ ਫਿਰ ਛੇਤੀ ਖਲਾਸੀ ਨਹੀਂ ਹੁੰਦੀ। ਔਰ ਦੂਸਰੇ ਪਾਸੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਔਰ ਪੰਜਾਬ 'ਚ ਚੱਲ ਰਹੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਇਹੋ ਜਿਹੇ ਲੋਕ ਹੀ ਨੁਕਸਾਨ ਪਹੁੰਚਾਉਂਦੇ ਨੇ ਜਿਹੜੇ ਕਿ ਹਜੇ ਵੀ ਨਹੀਂ ਡਰੇ। ਔਰ ਇਸ ਵੀਡੀਓ ਨੂੰ ਦੇਖ ਕੇ ਘੱਟੋ ਘੱਟ ਉਹ ਲੋਕ ਸੰਭਲ ਜਾਣ ਜਿਹੜੇ ਅੱਜ ਵੀ ਪੰਜਾਬ 'ਚ ਨਸ਼ਾ ਵੇਚ ਰਹੇ ਨੇ, ਕਿਉਂਕਿ ਜੇਕਰ ਤੁਸੀਂ ਨਸ਼ਾ ਵੇਚੋਗੇ, ਹੁਣ ਸਮਾਂ ਬਦਲ ਗਿਆ ਹੈ, ਹੁਣ ਕਾਫੀ ਹੱਦ ਤੱਕ ਸਖਤੀ ਹੋ ਚੁੱਕੀ ਹੈ, ਕਿਉਂਕਿ ਜੇਕਰ ਤੁਹਾਡੀ ਕਿਸੇ ਨਾਲ ਕੋਈ ਸੈਟਿੰਗਬਾਜ਼ੀ ਚੱਲਦੀ ਵੀ ਹੈ ਤੇ ਉਹ ਜ਼ਿਆਦਾ ਦੇਰ ਤੱਕ ਨਹੀਂ ਚੱਲਣੀ, ਕਿਉਂਕਿ ਜੇਕਰ ਸਹੀ ਮੰਨੀਏ ਸਾਰੇ ਤੱਥਾਂ ਨੂੰ ਤੇ ਫਿਰ ਇੱਕ ਗੱਲ ਤਾਂ ਕਲੀਅਰ ਹੈ ਜੀ, ਬਿਨਾਂ ਸੈਟਿੰਗ ਦੇ ਕੋਈ ਕੰਮ ਚੱਲਦਾ ਨਹੀਂ, ਇਹ ਆਮ ਧਾਰਨਾ ਹੈ। ਔਰ ਇਸ ਪਿਓ ਪੁੱਤ ਨੇ ਵੀ ਕਿਸੇ ਨਾ ਕਿਸੇ ਨਾਲ ਸੈਟਿੰਗ ਕੀਤੀ ਹੋਣੀ ਹੈ, ਪਰ ਹੁਣ ਤਾਂ ਸਮਾਂ ਬਦਲ ਗਿਆ ਜੀ, ਮੁਹਿੰਮ ਬਦਲ ਗਈ ਹੈ ਜੀ, ਕਿਉਂਕਿ ਹੁਣ ਮੁਹਿੰਮ ਆ ਚੁੱਕੀ ਹੈ ਜੀ ਯੁੱਧ ਨਸ਼ੇ ਵਿਰੁੱਧ। ਸੋ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਨਵੀਂ ਕਾਰਵਾਈ ਕੀਤੀ ਗਈ ਹੈ, ਇਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕਰ ਦਿੱਤੀ ਗਈ ਹੈ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ।
ਐਕਚੁਅਲੀ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ, ਸ਼੍ਰੀ ਵਰੁਣ ਸ਼ਰਮਾ ਜੀ, ਆਈਪੀਐਸ ਆਫੀਸਰ ਪਟਿਆਲਾ, ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਤਹਿਤ ਐਸਐਚਓ ਕੋਤਵਾਲੀ ਨਾਭਾ ਸਰਬਜੀਤ ਸਿੰਘ ਚੀਮਾ, ਉਹਨਾਂ ਨੇ ਇੱਕ ਇਤਲਾਹ ਮਿਲੀ ਸੀ ਉਹਨਾਂ ਨੂੰ ਵੀ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ, ਉੱਥੇ ਇਤਲਾਹ ਮਿਲੀ ਸੀ ਵੀ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ, ਉਹ ਕਾਫੀ ਸੇਲ ਹੁੰਦੀਆਂ ਆ। ਤੇ ਉਸ ਤੋਂ ਬਾਅਦ ਐਸਐਚਓ ਸਰਬਜੀਤ ਸਿੰਘ ਜੀ, ਐਸਐਚਓ ਕੋਤਵਾਲੀ ਨਾਭਾ, ਉਹਨਾਂ ਨੇ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ। ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ, ਜਿਹੜੇ ਕਿ ਐਨਡੀ ਦੇ ਵਿੱਚ ਫਾਲ ਕਰਦੇ ਆ। ਉਹਦੇ ਵਿੱਚ ਹੈਗੇ ਆ ਜੀ ਟ੍ਰਾਮਾਡੋਲ, ਕ੍ਰੋਵੋਡੇਲ ਜਿਹੜੀਆਂ ਹੈਗੀਆਂ, ਉਹ ਦੋਨੋਂ ਹੀ ਐਨਡੀ ਦੇ ਵਿੱਚ ਫਾਲ ਕਰਦੀਆਂ ਤੇ ਉੱਥੋਂ ਸਾਨੂੰ 10 ਪੱਤੇ ਜਿਹੜੇ ਸੀ ਰਿਕਵਰ ਹੋ ਗਏ। ਉਸ ਤੋਂ ਬਾਅਦ ਉਹਨੇ 27 ਦਾ ਜਿਹੜਾ ਬਿਆਨ ਦਿੱਤਾ ਸੀ, ਉਹਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11,740 ਜਿਹੜੀਆਂ ਸੀ ਹੋਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਆ। ਤਾਂ ਉਸ ਤੋਂ ਬਾਅਦ ਮੁਕੱਦਮਾ ਜਿਹੜਾ ਦਰਜ ਕੀਤਾ ਜੀ, ਐਫਆਈਆਰ ਨੰਬਰ ਹੈਗਾ ਆ 87/25 ਤੇ ਇਹਦੇ ਵਿੱਚ ਅਸੀਂ ਅੰਡਰ ਸੈਸ਼ਨ ਜਿਹੜਾ ਹੈਗਾ ਆ 22, 29, 61 ਤੇ 85 ਜਿਹੜਾ ਉਹ ਲਗਾਇਆ ਹੋਇਆ ਐਨਡੀ ਦਾ ਜੀ।
ਇਹ ਬਾਪ ਬੇਟੇ ਨੇ ਜਿਹੜੇ ਇਹ ਕੰਮ ਕਰਦੇ ਸੀ ਜੀ?
ਹਾਂਜੀ, ਇਹ ਦੋਨੋਂ ਹੀ ਬਾਪ ਬੇਟੇ ਹੈਗੇ ਆ। ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਸਿੰਘ ਪੁੱਤਰ ਪ੍ਰਤਾਪ ਸਿੰਘ। ਮਕਾਨ ਨੰਬਰ ਹੈਗਾ 267 ਪਾਂਡੂਸਰ ਮੁਹੱਲਾ ਨਾਭਾ, ਇੱਥੋਂ ਦੇ ਇਹ ਰਹਿਣ ਵਾਲੇ।
ਇਹਦੇ ਫਾਦਰ ਦਾ ਨਾਮ ਕੀ ਹੈ ਜੀ ਇਹਦੇ?
ਫਾਦਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ।
ਮੈਡਮ, ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀ ਹੈ, ਦੁਬਾਰਾ ਦੱਸਿਓ।
ਗੋਲੀਆਂ ਜਿਹੜੀਆਂ ਹੈਗੀਆਂ ਜੀ 11,740।
ਇਹ ਕਿੰਨੇ ਟਾਈਮ ਤੋਂ ਕੰਮ ਕਰਦੇ ਸੀ ਜੀ ਇਹ?
ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ, ਉਹ ਪਹਿਲਾਂ ਵੀ ਇੱਕ ਐਨਡੀ ਦੇ ਸੇਮ ਮੁਕੱਦਮੇ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਹੈਗਾ ਆ। ਉਹ I think ਹਜੇ ਵੀ ਜੇਲ੍ਹ ਦੇ ਵਿੱਚ ਹੀ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਹੀ ਸੇਮ ਜਿਹੜਾ ਸੀ ਐਫਆਈਆਰ ਹੋਈ।
ਇਹ ਪੂਰਾ ਪਰਿਵਾਰ ਇਹ ਮਤਲਬ ਇਨਵੋਲਵ ਆ ਜਿਹੜਾ ਹੈਗਾ ਨਸ਼ੇ ਦੇ ਕਾਰੋਬਾਰ 'ਚ?
ਸਾਹਮਣੇ ਤਾਂ ਇਹੀ ਆਇਆ ਜਿਵੇਂ ਬੇਟਾ ਵੀ ਉੱਥੇ ਹੀ ਆ, ਮੈਡੀਕਲ ਸ਼ਾਪ ਤੇ ਬੈਠਦਾ ਆ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ। ਪਹਿਲਾਂ ਜਿਹੜਾ ਇਹਦਾ ਪ੍ਰਤਾਪ ਸਿੰਘ ਆ, ਇਹਦਾ ਬ੍ਰਦਰ ਜਿਹੜਾ, ਉਹ ਵੀ ਸੇਮ ਐਨਡੀ ਦੇ ਮੁਕੱਦਮੇ ਦੇ ਵਿੱਚ ਗੋਲੀਆਂ ਜਿਹੜਾ ਸੀ ਸ਼ਾਪ ਦੇ ਵਿੱਚ ਰੱਖਦਾ ਸੀ, ਵੇਚਦਾ ਸੀ। ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਸੀ।
ਜਾਂਚ 'ਚ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਦੇ ਸੀ, ਨੌਜਵਾਨੀ ਨੂੰ ਕਿਵੇਂ ਗਰਕ ਕਰ ਰਹੇ ਸੀ?
ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ, ਪਤਾ ਲੱਗ ਜੂਗਾ ਵੀ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ। ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਤੁਸੀਂ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਬਾਅਦ ਚ ਪਤਾ ਲੱਗੇਗਾ।
ਅਕੋਰਡਿੰਗ ਟੂ
ਕੈਸ਼ ਹੈਗਾ ਜੀ 2,07,000।
According to rule medical shop ਵਾਲੇ ਕਿੰਨਾ ਕੁ ਰੱਖ ਸਕਦੇ ਨੇ ਕੁਆਂਟੀਟੀ?
ਨਹੀਂ, ਡਰੱਗ ਇੰਸਪੈਕਟਰ ਹੀ ਦੱਸ ਸਕਦਾ ਹੈ। ਜਿੱਥੋਂ ਤੱਕ ਮੈਨੂੰ ਪਤਾ ਹੈ ਵੀ ਤੁਸੀਂ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਨ ਆ, ਉਹ ਤੁਸੀਂ ਨਹੀਂ ਰੱਖ ਸਕਦੇ।
ਮੈਮ, ਨਾਭਾ ਪੁਲਿਸ ਤੋਂ ਬਿਨਾਂ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ?
ਹਾਂਜੀ, ਇਹਦੇ ਵਿੱਚ ਡਰੱਗ ਇੰਸਪੈਕਟਰ ਜਿਹੜਾ ਪਟਿਆਲੇ ਦਾ ਸੀ, ਉਹ ਆਇਆ ਸੀ ਨਾਲ। ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਸੀ ਰੇਡ ਕਰਨ ਐਸਐਚਓ ਸਾਹਿਬ ਗਏ ਸੀ ਤੇ ਨਾਲ ਡੀਐਸਪੀ ਸਾਹਿਬ ਵੀ ਇੱਕ ਆਏ ਸੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਸੀ ਨਾਲ।
ਇਹ ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਅਸੀਂ ਜਿਹੜਾ ਕੀਤਾ ਹੈਗਾ ਆ, ਐਨਡੀ ਦੇ ਵਿੱਚ ਆਉਂਦੀਆਂ ਧਾਰਾਵਾਂ ਜਿਹੜੀਆਂ 22 ਦੇ ਤਹਿਤ ਜਿਹੜੀ ਐਫਆਈਆਰ ਜਿਹੜੀ ਦਰਜ ਕੀਤੀ ਹੈ।
ਹੋਰ ਕੋਈ ਮੈਡੀਕਲ ਸ਼ਾਪਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ, ਜੇ ਕੋਈ ਹਜੇ ਵੀ ਇਸ ਤਰ੍ਹਾਂ ਦੇ ਧੰਦੇ ਕਰ ਰਿਹਾ ਜੀ?
ਇਹ ਜੀ ਸਾਫ਼-ਸਾਫ਼ ਸਾਰਿਆਂ ਨੂੰ ਹੀ ਪਤਾ ਆ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਆ, ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਇਦਾਂ ਦੀ ਚੀਜ਼ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਜਿਹੜੀਆਂ ਬੈਨ ਹੈਗੀਆਂ, ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ।
ਤੇ ਜਿਹੜੀ ਰਾਸ਼ੀ ਆ 2,07,000 ਹੈ ਜੀ ਜਿਹੜੀ ਟੋਟਲ?
ਆ ਜਿਹੜੀ ਘਰ ਦੇ ਵਿੱਚੋਂ ਰਿਕਵਰੀ ਹੋਈ ਆ 2,07,000।
ਇਹ ਮਤਲਬ ਨਸ਼ਾ ਵੇਚ ਕੇ ਜਿਹੜੀ ਇਹ ਸਾਰੀ
ਹਾਂ, ਉਹ ਇੱਕ ਹਾਂਜੀ, ਨਸ਼ਾ ਵੇਚ ਕੇ ਹੀ, ਗੋਲੀਆਂ ਵੇਚ ਕੇ ਹੀ ਜਿਹੜਾ ਸੀ ਉਹ ਘਰ ਦੇ ਵਿੱਚ ਮਿਲੀ।